ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਝੋਟੀਆਂ ਦਿਖਾਉਣੀਆਂ, ਚੰਗੇ ਤਗੜੇ ਕੱਦ ਕਾਠ ਵਾਲੀਆਂ ਤੇ ਸਾਰੀਆਂ ਹੀ ਹਰਿਆਣੇ ਦੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਤੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਲਿਆਂਦੇ ਤਗੜੇ ਤਗੜੇ ਨਗੀਨੇ।
ਅੱਜ ਸਟਾਰ ਹੀ ਲਿਆਂਦੇ ਜੱਗੇ ਵੀਰ।
ਸਹੀ ਗੱਲ ਆ, ਦੁੱਧ ਦੇ ਡਰਾਮਾ।
ਹਾਂ, ਇੱਕ ਤੋਂ ਲੈ ਕੇ ਤੇ ਐਂਡ ਤੱਕ ਸਟਾਰ ਹੀ ਆ।
ਠੀਕ ਹੈ, ਠੀਕ ਹੈ ਜੀ। ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
99459495।
ਠੀਕ ਹੈ ਜੀ। ਤੇ ਇੱਥੋਂ ਕਰੀਏ ਸ਼ੁਰੂਆਤ ਕਿ ਜਾਂ?
ਹਾਂਜੀ ਹਾਂਜੀ। ਨਹੀਂ, ਇੱਥੋਂ ਕਰ ਲਓ ਵੱਡੀ ਮੱਝ ਤੋਂ ਵੀਰ ਜੀ।
ਠੀਕ ਹੈ, ਠੀਕ ਹੈ। ਬਾਈ, ਦੱਸਿਓ ਕਿੰਨਵੇਂ ਸੂਏ ਸੂਈ ਹੈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ।
ਅੱਛਾ ਜੀ।
ਤੇ ਪਹਿਲੇ ਸੂਏ ਦੁੱਧ ਭਰਿਆ 24 ਤੋਂ 25 ਕਿਲੋ ਇਹਨੇ।
ਅੱਛਾ ਜੀ।
ਹਾਂਜੀ ਹਾਂਜੀ। ਇਹ ਮਾਲ ਤਿੰਨੇ ਝੋਟੀਆਂ ਆਪਾਂ ਉਧਰੋਂ ਗੰਗਾ ਨਗਰੋਂ ਲੈ ਕੇ ਆਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਨੇ ਮਾਲਾ 24 25 ਕਿਲੋ ਪਹਿਲੇ ਸੂਏ ਭਰਿਆ ਜੇ।
ਹਾਂਜੀ।
ਹੁਣ ਇਸ ਟਾਈਮ ਮੇਰੇ ਕੋਲ ਬੌਲੀ 15 16 ਕਿਲੋ ਤਿਆਰ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਕੱਲ ਦੀ ਸੂਈ ਆ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਗਿੱਲਾ ਨਾੜੂ ਆ ਜਵਾਕ ਦਾ।
ਹਾਂਜੀ ਹਾਂਜੀ।
ਜਵਾਕ ਹੀ ਜੇ ਪਿੱਛੇ?
ਮੈਂ ਕੱਟਾ ਜੱਗੇ ਵੀਰ ਦੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਪਿੱਛੇ।
ਤੇ ਹਾਂਜੀ ਹਾਂਜੀ।
ਤੇ 15 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਇਹਦੀ ਜੱਗੇ ਵੀਰ ਜਿਹੜੀ ਗਾੜ ਆ ਨਾ, 3 3.5 ਕਿਲੋ ਗਾੜ ਗਾੜ ਹੀ ਆ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅਜੇ ਫਿਰ ਗਾੜ ਹੋਰ ਵੀ ਵਧੂਗੀ?
ਹਾਂਜੀ। ਵਧੇ ਵਜੇ ਜੱਗੇ ਵੀਰ, ਇਹਦਾ ਗਾਰੰਟੀ ਤੇ ਆਈ ਆ।
ਬੂਹਾ ਢਾ ਦੇ ਵੀਰ।
ਹਾਂਜੀ।
ਮੰਨ ਲਓ ਵੀ 24 25 ਕਿਲੋ ਆਂਦੇ ਵੀ ਜੇ ਮਾੜੀ ਮੱਝ ਦੁੱਧ ਦਊਗੀ ਤੇ ਪਰ ਦੇਣਾ ਚਾਹੀਦਾ ਇਹਨੂੰ।
ਨਹੀਂ, ਕੱਦ ਕਾਠ ਬਹੁਤ ਜ਼ਿਆਦਾ ਚੰਗਾ ਆ ਗਿਆ ਤੇ ਪੰਡਾਂ ਪਈਆਂ ਕਰਮਾਲੀ ਨੇ।
ਹਾਂ ਹਾਂ, ਥੱਲੇ ਵੇਖੋ, ਇੱਧਰ ਵੇਖੋ,
ਕਰੋ ਜੀ ਚੈੱਕ।
ਵੇਖੋ ਜੀ।
ਆ ਵੇਖ ਗੰਗਾ ਨਗਰ ਦਾ।
ਜੇ ਉਧਰ ਦੀਆਂ ਮੱਝਾਂ ਨੇ ਦੁੱਧ ਨਹੀਂ ਦੇਣਾ, ਫਿਰ ਦੇਣਾ ਕਿੰਨੇ ਆ?
ਦੇਣਾ ਕਿੰਨੇ, ਸਹੀ
ਹੂੰ।
ਸਹੀ ਗੱਲ ਆ ਨਾ ਜੱਗੇ ਵੀਰ?
ਗੱਲ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਪਿਓਰ ਮੋਹਰਾ ਨਸਲ ਦੀ ਜੇ ਤੇ ਕੱਦ ਕਾਠ ਵੀ ਵੇਖ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ।
ਹਾਂਜੀ ਹਾਂਜੀ।
ਕੋਠੇ ਜਿੱਡੀ ਆ। ਤੇ ਖੋਲੋ ਬਾਈ ਜੀ।
ਲਓ ਵੀਰ ਜੀ।
ਲਓ ਬਾਈ ਜੀ, ਗੰਗਾ ਨਗਰ ਦੀਆਂ ਝੋਟੀਆਂ ਚ ਤੁਹਾਨੂੰ ਦਿਖਾਉਣੀਆਂ ਆਪਾਂ ਤੇ ਚੰਗੇ ਤਗੜੇ ਕੱਦ ਕਾਠ ਵਾਲੀਆਂ ਤੇ 23-24 ਲੀਟਰ ਦੁੱਧ ਦੇ ਮਾਲਕਾਂ ਨੇ ਆ। ਤੇ ਕਰੋ ਜੀ ਚੈੱਕ, ਐਨ ਭਲਵਾਨਾਂ ਵਾਂਗੂ ਤੁਰਦੀ ਆ ਕਿ ਨਹੀਂ, ਇਸ ਤਰ੍ਹਾਂ ਖਾੜੇ 'ਚ ਮੱਲ ਤੁਰਦਾ। ਤੇ ਪੰਡਾਂ ਹੀ ਪਈਆਂ ਵੇਖੋ ਕਰਮਾਂ ਵਾਲੀ ਨੇ। ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਹੈ ਵੀ ਬਾਈ। ਜੈਡ ਬਲੈਕ ਆ ਗਈ, ਜੈਡ ਬਲੈਕ ਜਿਹਨੂੰ ਆਪਾਂ ਕਹਿੰਦੇ ਨਾ। ਤੇ ਪੂਛ ਤੇ ਜ਼ਰੂਰ ਵਾਲ ਥੋੜੇ ਜਿਹੇ ਆ ਗਏ ਆ।
ਕਮਾਲਾ ਕਮਾਲਾ ਇੱਕ ਵਾਰੀ।
ਜੱਗੇ ਵੀਰ, ਬੰਦੇ ਜਿੱਡੀ ਜਵਾਨ ਆ ਝੋਟੀ, ਸੋਹਣ ਪੁਣਾ ਵੇਖੋ, ਕੋਈ 1 ਰੁਪਏ ਜਿੰਨਾ ਕੋਈ ਨੁਕਸ ਨਹੀਂ ਕੱਢ ਸਕਦਾ ਝੋਟੀ ਕਹਿੰਦੇ।
ਹਾਂਜੀ ਹਾਂਜੀ ਹਾਂਜੀ। ਕੋਈ ਚੱਕ ਨਹੀਂ, ਕੋਈ ਰੋਕ ਨਹੀਂ ਨਾ, ਨਿਗਾਹ ਜਿਹਾ ਬਾਈ। ਠੀਕ ਹੈ, ਠੀਕ ਹੈ ਜੀ। ਲਓ ਬਾਈ, ਨਿੱਕਾ ਜਿਹਾ ਫੇਸ ਆ ਗਿਆ ਜੇ ਤੇ ਪਤਲੀ ਜੀ ਜਿਹਨੂੰ ਆਪਾਂ ਬੂਥੀ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਤੇ ਕਰੋ ਚੈੱਕ, ਐਨ ਬਾਈ ਦੇ ਕੱਦ ਜਿੱਡੀ ਆ।
ਹਾਂ, ਪਤਲੇ ਚੰਮ ਵਾਲੀ ਮੱਝ। ਹਾਂਜੀ ਹਾਂਜੀ।
ਤੇ ਕਿੰਨੀਆਂ ਲਿਆਂਦੀਆਂ ਸੀ ਬਾਈ ਉਧਰੋਂ ਫਿਰ?
ਇਹ ਸੱਤ ਝੋਟੀਆਂ ਜੱਗੇ ਵੀ ਲਿਆਇਆ ਤੇ ਇਹ ਤੇ ਬੜੇ ਜ਼ੋਰ ਨਾਲ ਡੱਕੀਆਂ ਵੀਡੀਓ ਕਰਕੇ, ਮੱਝਾਂ ਉਦੋਂ ਹੀ ਵੇਖੀਆਂ ਸੀ ਆਪਣੀਆਂ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ, ਇੱਕ ਵਾਰ ਫਿਰ ਤੁਹਾਨੂੰ ਚੱਡਾ ਚੱਡਾ ਦਿਖਾਉਣੇ ਆ।
ਉਹ ਮੱਝਾਂ ਚਾਚਾ ਜੀ ਦੇ ਸਿਰ ਦੇ ਆਟਾ
ਐਨ ਪੰਡਾਂ ਹੀ ਪਈਆਂ ਕਰਮਾਂ ਵਾਲੀਆਂ।
ਵੇਖੋ, ਆਂਦੇ ਗਾਵਾਂ ਨੂੰ ਚੱਡੇ ਲੱਗੇ ਹੁੰਦੇ ਤੇ ਮੱਝਾਂ ਦੇ ਚੱਡੇ ਵੇਖੋ, ਬਾਹਰ ਆਈ ਨਾ, ਫੁੱਟ ਫੁੱਟ ਬਾਹਰ ਆਈ ਆ।
ਲਓ ਬਾਈ, ਨਹੀਂ ਮੱਝਾਂ ਟੱਕਦੀਆਂ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ,
ਤੇ ਜੱਗੇ ਵੀ ਚਵਾਈ ਇਹਦੀ ਇਦਾਂ ਆ, ਕੋਈ 2 ਮਿੰਟਾਂ 'ਚ ਮੱਝ ਚੋ ਸਕਦਾ ਆ,
ਸਾਨੂੰ ਜੱਗੇ ਮੜਾ ਜਿਹਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਐਡੀ ਚਵਾਈ ਆ ਮੱਝ ਦੀ। ਹਾਂਜੀ ਹਾਂਜੀ
ਲਓ ਬਾਈ ਜੀ, ਐਨ ਮੋਟਰ ਵਾਲਾ ਹਿਸਾਬ ਆ ਵੀ ਬਾਈ ਕਹਿੰਦਾ ਕਿ 2-3 ਮਿੰਟ ਤੋਂ ਪਹਿਲਾਂ ਚਵਾਈ ਹੋ ਜਾਂਦੀ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਈ ਫਿਰ?
ਜੱਗੇ ਵੀ ਤੁਹਾਨੂੰ ਪਤਾ ਜਿਹੜੀਆਂ ਮੱਝਾਂ ਦੇ ਮੁੱਲ ਦੇ ਲੋਕੀ ਉਧਰ ਜਾਈਦਾ, ਕੋਈ 5 ਮੰਗਦਾ, ਕੋਈ 6 ਮੰਗਦਾ, ਆਪਾਂ 4 ਲੱਖ ਮੰਗਦੇ ਜੱਗੇ ਵੀਰ।
ਹਾਂਜੀ। ਅੱਛਾ ਜੀ, ਕਰੀਏ ਜਾਇਜ਼ ਆਪਾਂ, ਡਰਾਤਾ ਸਾਨੂੰ ਤੇ।
ਹਾਂਜੀ ਹਾਂਜੀ। ਜੈ ਜੀ ਕਰ ਲਓ। ਹਾਂਜੀ, ਨਹੀਂ ਚੀਜ਼ ਵੀ ਜੱਗੇ ਵੀਰ ਚੰਗੀ ਆ ਨਾ।
ਚੰਗੀ ਹੈ।
ਨਹੀਂ ਹੈ ਤੇ ਨਗੀਨਾ, ਹੈ ਤੇ ਨਗੀਨਾ, ਸ਼ੱਕ ਨਹੀਂ ਕੋਈ।
ਹੈਂ? ਹਾਂਜੀ, ਚਲੋ 1 ਲੱਖ ਰੁਪਈਆ ਡਿਸਕਾਊਂਟ ਕਰ ਦਿੰਦੇ ਆ, ਤਿੰਨ ਦੇ ਦਿੰਦੇ ਆ।
ਤਿੰਨ ਤੇ ਹੈਗੀ ਕੋਈ ਗੁੰਜਾਇਸ਼?
ਆ ਕਰਾ ਲਓ ਚਾਚੇ ਕੋਲ ਜੇ ਕਰਾਉਣੀ ਆ ਤੇ।
ਚੱਲ
ਦੱਸੋ
ਆਇਓ ਚਾਚਾ ਜੀ।
ਚਾਚਾ।
ਚਾਚਾ ਜੀ।
ਚੱਲ ਹੋਰ 50,000 ਛੱਡ,
50, 2.5।
50,000,
ਢਾਈ ਦੀ ਲੈ
ਢਾਈ ਦੀ ਬੜਾ ਫਰਕ ਹੀ ਚਾਚਾ।
ਲੈ ਜਾ, ਕੋਈ ਨਹੀਂ ਹੁੰਦਾ, ਕਰਦੇ ਮਾਨ ਵੇਖੀ ਜੂ ਭੈਣ ਚੋਦ।
ਹੈਂ, ਇਹ 50,000 ਤੇ ਕਰਦਾ ਤੂੰ ਤੇ।
ਕਰਦੇ ਮੈਂ ਪਹਿਲੀ ਵਾਰੀ ਆਇਆ,
ਚਾਚੇ ਖੁੱਲੇ
ਹੈਂ, ਲਓ ਜੇ
ਮੈਂ ਚੱਲ।
ਖੁੱਲੇ ਖੁੱਲੇ ਮਾਨਤਾ ਨਾ।
ਚਾਚੇ ਨੇ ਕਹਿ ਤਾ ਢਾਈ ਦੀ ਦੇ ਦਾਂਗੇ, ਖੁੱਲੇ ਮਾਨਤਾ।
ਖੋਲਿਆ ਛੋਟਾ।
ਬਸ ਜੱਗੇ ਵੀਰ ਵੇਖੋ, ਕੋਈ ਆਵੇ ਮੇਰੇ ਘਰ, ਦੋ ਡੰਗ ਤਿੰਨ ਡੰਗ ਜਿੱਦਾਂ ਮਰਜ਼ੀ ਚੋਵੇ ਖੜੇ।
ਹਾਂਜੀ,
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਗੇਟ
ਪਰ ਜਿਹੜੇ ਤੁਹਾਨੂੰ ਪਤਾ ਵੀ ਨਗੀਨਾ ਜਿਹੜੇ ਜਿਹਨੇ ਮੱਝਾਂ ਦੋ ਲੈਣੀਆਂ ਨਾ, ਉਹਨੂੰ ਕੱਲੀ ਬੜੀ ਆ, ਕੱਲੀ ਬੜੀ ਆ, ਡੱਕੇ ਲਾਈ ਕੋਈ ਸਾਹ ਵਾਲਾ ਖੜੇ ਕੋਈ ਵੀਰ।
ਹਾਂਜੀ ਹਾਂਜੀ, ਕੱਲੀ ਬੜੀ ਕੱਲੀ ਡੱਕੇ ਲਾਈ ਜਾਣੇ ਨੇ ਨਾ, ਸਾਹ ਵਾਲਾ ਖੜੇ ਤੇ ਬਾਕੀ ਫੇਰ ਮਜ਼ਾ ਆਉਂਦਾ।
ਹਾਂਜੀ ਹਾਂਜੀ, ਮਜ਼ਾ ਆਉਂਦਾ ਆ।
ਲਓ ਬਾਈ ਜੀ, ਦੋ ਦੋ ਬਾਲਟੀਆਂ ਡੱਕੂਗੀ ਇੱਕ ਟਾਈਮ ਦੀਆਂ।
ਦੋ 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 ਜੱਗੇ ਵੀ ਦੋ ਦੋ। ਹਾਂ, ਦੋ ਤਾਂ ਹੁਣ ਤਾਂ ਡੱਕਣ ਡਈ ਆ ਤੇ ਦੋ ਹੀ ਹੁਣ ਡੱਕਦੀ ਆ ਹੁਣੇ।
ਅੱਛਾ ਅੱਛਾ,
ਤੁਹਾਡਾ ਚਵਾਈ ਏਡੀ ਆ, ਮੈਂ ਨਾ ਗੱਲ ਹੀ ਗਾਂ ਦੀਆਂ ਤੇ। ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਐਨ ਮੂਰਤੀ ਆ ਰੱਬ ਨੇ ਬਣਾਈ ਤੇ ਕੱਲਾ ਕੱਲਾ ਵੇਖੋ ਥਣ ਆ, ਐਨ ਗਿੱਠ ਗਿੱਠ ਦੇ ਥਣ ਲੱਗਾ ਵਾ
ਪੂਛ ਬੜੀ ਮਾੜੀ ਹੈ।
ਹਾਂਜੀ ਹਾਂਜੀ।
ਤੇ ਕੋਈ ਸ਼ੱਕ ਨਹੀਂ।
ਵੇਖੋ ਝੱਡਾ
ਤੇ ਬਾਈ ਮਾਨਤਾਨ ਮੌਕੇ ਤੇ?
ਮਾਨਤਾ ਨੂੰ ਕੋਈ ਫੋਨ ਲਾਵੇ ਵੀਰ ਭਰਾ, ਮਾਨਤਾ ਕਰ ਦਾਂਗੇ, ਕਰਦਾ ਕਰਦਾ ਕਰ ਦਾਂਗੇ।
ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ ਜ਼ਰੂਰ ਆਪਾਂ।
ਹਾਂਜੀ ਹਾਂਜੀ।
ਤੇ ਝੋਟੀ ਵੀ ਵੱਡੀ ਆ ਤੇ ਦੁੱਧ ਦੇ ਵੀ ਡੱਕੇ ਲਾਈ ਜਾਊਗੀ ਤੇ 24-25 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ।
ਲਾਈ ਜਾਏ ਲਾਈ। ਹਾਂਜੀ ਹਾਂਜੀ।
ਤੇ 24 ਲੀਟਰ ਪਹਿਲੇ ਸੂਏ।
ਅੰਦਾਜ਼ਾ, ਹਾਂ ਅੰਦਾਜ਼ਾ ਵੀਰ ਜੀ, ਜੱਗੇ ਵੀ ਚੱਡੇ ਤੇ ਲੋਕਾਂ ਲਾ ਹੀ ਲੈਣਾ ਵੀਰ ਭਰਾਵਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ
ਹੂੰ
ਹੈਂ, ਜੇ ਇਹਨੇ ਨੀ ਦੇਣਾ ਫਿਰ ਦੇਣਾ ਕਿੰਨੇ ਆ?
ਬਿਲਕੁਲ, ਕਿੰਨੇ ਦੇਣਾ, ਸਹੀ ਗੱਲ ਆ।
ਹਾਂ, ਮੱਝਾਂ ਮੰਨ ਲਓ ਵੀ ਪੂਰੀਆਂ ਵੱਡੀਆਂ ਮੱਝਾਂ, ਛੋਟੀਆਂ ਨਹੀਂ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ,
ਹਾਂ, ਕੋਈ ਵੀਰ ਭਰਾ ਇੱਥੇ ਆ ਕੇ ਚੈੱਕ ਕਰਕੇ ਆਪਣੇ ਖੜੇ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ।
ਹਾਂਜੀ ਹਾਂਜੀ। ਦੂਜੇ ਨੰਬਰ ਤੇ ਆ ਜਾਓ ਵੀਰ ਜੀ।
ਤੇ ਇਹਦਾ ਪਿੱਠ ਪੁੜਾ ਤੁਸੀਂ ਕਰੋ ਚੈੱਕ। ਲਓ ਬਾਈ, ਮੰਜਾ ਡਹਿੰਦਾ ਮੰਜਾ ਜਿਹਨੂੰ ਆਪਾਂ ਕਹਿ ਦਿੰਦੇ ਨਾ। ਤੇ ਬਾਈ ਦੱਸਿਓ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਜੱਗੇ ਵੀ ਦੂਜਾ ਸੂਆ ਸੂਣੀ ਆ। ਇਹ ਅਜੇ ਮੰਨ ਲਓ ਵੀ ਮਹੀਨੇ ਦੀ ਕੱਚੀ ਆ ਝੋਟੀ।
ਅੱਛਾ ਜੀ। ਅੱਛਾ ਜੀ,
ਇਹਨੇ ਪਹਿਲੇ ਸੂਏ ਦੁੱਧ ਭਰਿਆ 18 ਤੋਂ 19 ਕਿਲੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਹਿਲਾਂ ਨੇ।
ਪਹਿਲੇ ਨੇ, ਪਹਿਲੇ ਨੇ। ਇਹ ਤੁਹਾਨੂੰ ਪਤਾ ਬਰੀਡ ਆ ਜਾਂਦੀ ਆ, ਬਰੀਡਾਂ ਨੇ ਦੁੱਧ ਦੇਣਾ ਹੀ ਦੇਣਾ ਜੱਗੇ ਵੀਰ।
ਠੀਕ ਹੈ, ਠੀਕ। ਹਾਂਜੀ ਹਾਂਜੀ ਹਾਂਜੀ, ਇਹ ਗੱਲ ਸਹੀ ਹੈ ਜੀ।
ਹੂੰ।
ਹਾਂਜੀ ਹਾਂਜੀ।
ਤੇ ਖੋਲਿਓ ਬਾਈ ਜੀ ਇਹਨੂੰ ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ।
ਲਓ ਬਾਈ ਜੀ, ਇਹ ਵੀ ਆ ਗਈ ਜੇ ਪਿਓਰ ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਇਹ ਵੀ। ਤੇ ਕਰੋ ਇਹਦਾ ਵੀ ਫੇਸ ਕੁਆਲਿਟੀ ਤੁਸੀਂ ਚੈੱਕ।
ਤੇ 18 ਲੀਟਰ ਜਿਹੜਾ ਇਹਨੇ ਪਹਿਲਾਂ ਨੇ ਦੁੱਧ ਭਰਿਆ ਤੇ ਦੂਜੇ ਸੂਏ ਨੂੰ ਗੱਭਣ ਤੇ ਦੇਣਾ ਲੈ ਜੂਗੀ ਬਾਈ ਕਹਿੰਦਾ ਕਿ ਮਹੀਨੇ ਕੁ ਦੇ ਆਸ-ਪਾਸ। ਤੇ ਕਰੋ ਚੈੱਕ, ਇਹ ਵੀ ਐਨ ਕੁੜੀ ਆ, ਜੈਡ ਬਲੈਕ, ਬਲੈਕ ਗੋਲਡ ਲਿਆਂਦਾ ਬਾਈ ਨੇ।
ਆਹੋ, ਤੁਹਾਨੂੰ ਫਿਰ ਵੀ ਵੀਰ ਏਡੀ ਦੂਰ ਜਾਣਾ, ਫਿਰ ਚੀਜ਼ ਨਾ ਚੰਗੀ ਲਿਆਂਦੀ ਫਿਰ ਕੀ
ਹੂੰ।
ਚੀਜ਼ ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਜਾ ਫਿਰ ਸਹੀ ਗੱਲ ਹੈ ਜੀ।
ਫਾਇਦਾ ਸਾਡੇ ਉੱਥੇ ਮੰਨ ਲਾ ਏਡੀ ਦੂਰ ਜਾਣ ਦਾ, ਰਾਤਾਂ ਝਾਕਣ ਦਾ।
ਲਓ ਵੀ ਪਿੱਠ ਪੁੜੇ ਵੱਲੋਂ ਬਹੁਤ ਜ਼ਿਆਦਾ ਚੌੜੀ ਆ ਤੇ ਜਿਹੜਾ ਵੀਰ ਭਰਾ ਇਹ ਵੀ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਦੇ ਡੱਕੇ ਇਹਨੇ ਵੀ ਲਈ ਜਾਣੇ ਕਰਮ ਵਾਲੀ ਨੇ। ਤੇ ਬਾਕੀ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਆਪਾਂ ਇਹਦਾ ਵੀ ਚੈੱਕ ਕਰਾਉਂਦੇ ਤੁਹਾਨੂੰ।
ਜੱਗੇ ਵੀਰ, ਇਹਦੀ ਥਣਾਂ ਦੀ
ਹਾਂ।
ਹਾਂਜੀ, ਅੱਛਾ ਜੀ,
ਪਿੱਛੇ ਦੀ ਸੂੰਦਿਆਂ ਤੱਕ ਫੁੱਲ ਗਰੰਟੀ ਦਵਾਂਗੇ। ਉਹ ਮੇਰਾ ਥਣ ਜੇ ਨੁਕਸ ਨਿਕਲ ਆਵੇ, ਪਿੱਛਾ ਮਾਰੇ ਸੂਗੇ ਪਹਿਲੋਂ ਮਾਰੇ, ਉਹਦੀ ਗਰੰਟੀ ਆਪਣੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਤੇ ਜੱਗੇ ਵੀਰ ਆਪਾਂ ਲੱਖ ਰੁਪਈਆ ਸਾਂਭ ਛੱਡ ਦੇਣੀ ਇਹਦੀ ਸਿੱਧੀ।
ਸਿੱਧੀ।
ਉਦਾਂ ਤੇ ਤੁਹਾਨੂੰ ਹੀ ਪਤਾ ਉਹਦੇ ਨਾਲ ਇਹਦਾ ਮੁਕਾਬਲਾ ਸੇਮ ਹੀ ਆ।
ਹਾਂਜੀ ਹਾਂਜੀ,
ਇਹ ਵੀ ਮੰਨ ਲਾ ਵੀ ਜਿੱਦਾਂ ਸੂਬੀ, ਇਹ ਵੀ 2.5 ਦੀ ਆਪਾਂ ਕਹਿਣੀ ਆ, ਹੁਣ ਆਪਾਂ 2 ਦੀ ਦੇ ਦਈਏ।
ਅੱਛਾ ਜੀ। ਨਹੀਂ ਫਿਰ ਤੁਸੀਂ ਕਿਹਾ ਲੱਖ ਛੱਡ ਦੇਣੀ ਸਾਂਭ ਆਪਾਂ,
ਚਲੋ ਕਰਾ ਲਓ ਜੋ ਕਰਾਉਣਾ ਫਿਰ।
ਦੱਸੋ ਫਿਰ ਤੁਸੀਂ।
ਫਿਰ ਪੂਰੇ 1.5 ਦੀ ਦੇ ਦਿੰਦੇ ਆ।
ਡੇਢ ਦੀ? ਆਹੋ ਫਿਰ ਜੇ ਆਪਾਂ ਹਨਾ ਕਹਿ ਤਾ ਜੇ 1.45।
1.5 ਦੀ ਪੰਜ ਹੋਰ ਛੱਡ ਦਾਂਗੇ, 1.45 ਦੀ ਹਾਂ ਨਾ ਹੋਣੀ ਆ।
ਠੀਕ ਹੈ, ਠੀਕ ਠੀਕ ਹੈ।
1.40 ਵਾਲਾ ਵੀ ਨਾ ਫੋਨ ਲਾਵੇ।
ਲਓ ਭਾਜੀ 1,45,000 ਦੀ ਤੇ ਦੁੱਧ ਦੇ ਡਰਮ ਹੈ ਬਾਈ ਨੇ ਲਿਆਂਦੇ।
ਹਾਂ, ਮੰਨ ਲਾ ਵੀ ਜਿੱਦਣ ਮੰਨ ਲਾ ਵੀ ਜੱਗੇ ਵੀ ਤਿਆਰ ਹੋ ਗਈ, ਇਹ ਵੀ 2.5 ਦੀ ਹੈਗੀ ਨਾ, ਲੱਖ ਰੁਪਈਆ ਕੋਈ ਸਾਂਭ ਕੇ ਮੰਨ ਲਾ 20-25 ਦਿਨ ਸਾਂਭ ਕੇ ਕੋਈ ਲੱਖ ਰੁਪਈਆ ਨਫਾ ਲੈ ਸਕਦਾ ਜੀ ਮੱਝ ਦਾ।
ਹਾਂਜੀ, ਹੈਗੀ ਹੈਗੀ, ਨਹੀਂ ਬਿਲਕੁਲ ਦੁੱਧ ਇਹ ਵੀ ਚੰਗਾ ਭਰੂਗੀ।
ਹੂੰ।
ਸਹੀ ਗੱਲ, ਸਹੀ ਗੱਲ।
ਹਾਂ,
ਲਓ ਬਾਈ ਇੱਕ ਮਹੀਨਾ ਸਾਂਭ ਲੂ ਤੇ ਕਮੇਟੀ ਡਬਲ ਹੋਈ ਨਹੀਂ ਇਹ ਵੀ।
ਕਮੇਟੀ ਡਬਲ ਹੋ ਗਈ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਤੇ ਬਾਈ ਦੱਸਿਓ ਆ ਝੋਟੀ ਬਾਰੇ।
ਇਹਨੇ ਪਹਿਲੇ ਸੂਏ ਦੁੱਧ ਜੱਗੇ ਵੀਰ ਭਰਿਆ ਜੋ 16 ਤੋਂ 17 ਕਿਲੋ, ਦੂਜਾ ਸੂਆ ਸੂਣਾ ਜੀ ਇਹਨੇ।
ਅੱਛਾ ਜੀ, ਅੱਛਾ ਜੀ, ਇਹ ਕਿੰਨਾ ਟਾਈਮ ਖੜਦੀ?
ਹਾਂਜੀ ਹਾਂਜੀ। ਇਹ ਤਾਂ ਹਫਤਾ ਖੜਦੀ ਹੈ ਜੱਗੇ ਵੀਰ ਲਿਖਦੇ ਹਿਸਾਬ ਨਾਲ, ਉਹ ਆਂਦੇ ਬਣ ਬਣ ਕਮਲੀ ਹੋ ਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਢਿੱਲਾ ਢੁੱਲਾ ਤੇ ਚੱਡੇ ਤੇ ਸੂਲ ਦਾ ਕੀ ਚੱਡਾ ਲੱਗਾ ਪਿਆ ਜੇ।
ਹਾਂ ਹਾਂਜੀ ਹਾਂਜੀ।
ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ।
ਹਫਤਾ ਜੇ ਕੱਚੀ ਆ। ਹਾਂ ਹਾਂ।
ਤੇ ਥਣਾਂ ਦਾ ਸਾਈਜ਼ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ ਨਾੜਾਂ ਨੂੜਾਂ ਵੀ ਚੱਡੇ ਦੇ ਬਹੁਤ ਹੀ ਜ਼ਿਆਦਾ ਆ ਗਈਆਂ ਵਾ, ਉਹ ਵੀ ਦਿਖਾਉਂਦੇ ਲਾਗੇ ਤੋਂ ਆਪਾਂ।
ਹਾਂਜੀ ਹਾਂਜੀ।
ਤੇ ਬਾਕੀ ਖੋਲ ਕੇ ਤੁਹਾਨੂੰ ਹੁਣ ਦਿਖਾਉਂਦੇ, ਇਹ ਵੀ ਮੂਰਤੀ ਆ।
ਮੂਰਤੀ ਮੂਰਤੀ।
ਲਓ ਬਾਈ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ, ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ। ਤੇ ਬਾਕੀ ਪਿੱਠ ਪੁੜੀ ਇਹ ਵੀ ਬਹੁਤ ਹੀ ਜ਼ਿਆਦਾ ਚੌੜੀ ਆ। ਲਓ ਬਾਈ ਜੀ, ਬਾਕੀ ਚੱਡੇ ਦੇ ਨਾੜਾਂ ਨੂੜਾਂ ਦਾ ਜਾਲ ਵਿਛਿਆ ਪਿਆ ਵਾ।
ਨਾੜਾਂ ਚੰਗੀਆਂ।
ਤੇ ਇਹਨੇ ਕਿੰਨਾ ਭਰਿਆ ਦੁੱਧ ਪਹਿਲੇ ਸੂਏ?
ਇਹਨੇ 16-17 ਕਿਲੋ ਜੱਗੇ ਵੀਰ ਭਰਿਆ, ਪੂਰੀਆਂ ਵੱਡੀਆਂ ਮੱਝਾਂ ਆ।
ਠੀਕ ਹੈ, ਠੀਕ ਹੈ। ਲਓ ਬਾਈ,
ਮੰਨ ਲਾ ਵੀ ਏਡੀ ਦੂਰ ਜਾ ਕੇ ਜੇ ਆਪਾਂ ਡੰਗਰ 10-12 ਕਿਲੋ ਵਾਲਾ ਲੈਣਾ ਫਿਰ ਤੇ ਆਪਾਂ ਨੂੰ ਇੱਧਰੋਂ ਮਿਲ ਜਾਂਦਾ।
ਹਾਂਜੀ ਹਾਂਜੀ,
ਹੂੰ।
ਹਾਂਜੀ ਹਾਂਜੀ।
ਆਹ 12 ਕਿਲੋ ਦੇ ਆਮ ਇੱਥੇ ਲੱਭੀ ਜਾਂਦੇ ਆਪਾਂ।
ਆ ਲੱਭ ਹੀ ਜਾਂਦੀ।
ਲਓ ਬਾਈ ਇਹ ਵੀ ਜੈਡ ਬਲੈਕ ਹੈਗੀ ਤੇ ਪਿੱਠ ਪੂੜਾ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਚੌੜਾ ਵਾ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਆਪਾਂ ਲਾਗੇ ਤੋਂ ਜ਼ਰੂਰ ਦਿਖਾਉਂਦੇ ਹਾਂ ਤੁਹਾਨੂੰ। ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਵੀ। ਇੱਧਰਲੀ ਸਾਈਡ ਤੋਂ ਨਾੜਾਂ ਨੂੜਾਂ ਦਿਖਾਈਏ ਲੱਗ
ਸਾਈਡ ਤੋਂ ਮਾਰ ਧੱਕਾ ਜਿਹਾ ਪਰਾਂ ਨੂੰ।
ਅੱਗੇ ਤੇ ਉਹ ਚੀਜ਼ ਧੱਕਾ ਹੀ ਲੈਣਾ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਚੱਡੇ ਤੇ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਗੈਪ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ ਵੀ।
ਅਜੇ ਵੀ ਜੱਗੇ ਵੀਰ ਇਹਨੇ ਹਫਤਾ ਕੱਚੀ ਆ, ਅਜੇ ਤੇ ਪੁੜੀ ਵੀ ਨਹੀਂ ਇਹਨੇ ਭੱਜੇ।
ਹਾਂਜੀ ਹਾਂਜੀ,
ਮੰਨ ਲਾ ਵੀ ਜਿੱਦਣ ਹਫਤੇ ਪੂਰੀ ਤਿਆਰ ਹੋ ਗਈ, ਉਹ ਪਰਲੀ ਵੱਡੀ ਮੱਝ ਜਿੰਨੇ ਇਹਨੇ ਬਹਾਨਾ ਆ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਹਾਂ, ਇਹ ਨਾ ਕੋਈ ਵੀਡੀਓ ਤੇ ਵੇਖੇ ਵੀ ਇਹ ਛੋਟੀਆਂ, ਪੂਰੀਆਂ ਵੱਡੀਆਂ ਮੱਝਾਂ ਆ ਸਾਰੀਆਂ ਆਪਣੀਆਂ,
ਨਹੀਂ ਨਹੀਂ, ਤਗੜੀਆਂ ਤਗੜੀਆਂ,
ਨਹੀਂ ਦਿਖਣ ਦੀ।
ਛੋਟੀਆਂ ਮੱਝਾਂ ਕੋਈ ਨਹੀਂ ਇਹ ਚ।
ਹੂੰ।
ਸਹੀ ਗੱਲ, ਸਹੀ ਗੱਲ।
ਹਾਂ,
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਜੱਗੇ ਵੀਰ ਇਹਦਾ ਵੀ 2.5 ਆ, ਤੁਸੀਂ ਕਰਾਉਣਾ ਜੋ ਕਰਾਉਣਾ।
ਅੱਛਾ ਜੀ, ਨਹੀਂ ਦੱਸ ਦੋ ਇਹ ਵੀ ਹੁਣ। ਹਾਂ ਨਾ ਜੀ,
ਪੂਰੇ 2 ਦੀ ਦੇ ਦਈਏ ਜੱਗੇ ਵੀਰ,
ਅੰਦਰ ਕਰ ਦਈਏ ਮੈਂ ਦੇਣਾ
ਕਰਾ ਲਓ ਜਿੰਨਾ ਕਰਾਉਣੇ ਆ।
180।
ਨਹੀਂ, ਬੜਾ ਧੱਕਾ ਹੋ ਜਾਂਦਾ 180 ਦਾ ਤੇ ਇਹਨੇ ਦੇ ਆਪਣੀ ਵੀ ਨਹੀਂ ਆਈ।
ਫਿਰ।
ਫਿਰ ਜੇ ਤੁਹਾਂ ਕਹਿਤਾ ਵੀ ਤੁਹਾਡੀ ਮੋੜ ਨਹੀਂ ਥੋੜਾ, ਪੂਰੇ 180 ਦੀ ਦੇ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ।
ਹਾਂ ਹਾਂਜੀ, ਦੁੱਧ ਜੱਗੇ ਵੀਰ ਐਰ ਕੀ ਮਹਾਰਾਜ ਦੀ ਕਿਰਪਾ ਸੁੱਖ ਨਾਲ ਸੂਬੇ ਦੇ 20 ਕਿਲੋ ਇਹਨੇ ਵੀ ਆਰਾਮ ਨਾਲ ਦੇਈ ਜਾਣਾ।
ਲਓ ਬਾਈ 180 ਦੀ। ਤੇ ਦੁੱਧ ਇਹ ਬਾਈ ਕਿੰਨਾ ਭਰ ਦੂਗੀ? ਅੱਛਾ ਜੀ,
15 16 17 ਕਿਲੋ ਤਾਂ ਮੰਨ ਲਓ ਪਹਿਲੇ ਸੂਏ ਦਿੱਤਾ, ਤੇ 20 ਕਿਲੋ ਤਾਂ ਇਹਨੂੰ ਦੇਣਾ ਚਾਹੀਦਾ ਨਾ, ਜਿੱਡੀ ਵੱਡੀ ਮੱਝ ਨੂੰ 20
ਹਾਂਜੀ ਹਾਂਜੀ,
ਹੂੰ।
ਕਿਲੋ ਕੋਕੀ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਮੱਝਾਂ ਜੱਗੇ ਵੀਰ ਜਿਹੜੀਆਂ ਉਧਰੋਂ ਅਸੀਂ ਅਜੇ ਬੜਾ ਚਿਰ ਹੋ ਗਿਆ ਲਿਆਉਂਦੇ ਨੂੰ, ਜਿਹੜੀਆਂ ਉਧਰੋਂ ਮੱਝਾਂ ਆਉਂਦੀਆਂ ਨਾ, ਸਾਰੀਆਂ ਦੁੱਧ ਵਾਲੀਆਂ ਨਿਕਲਦੀਆਂ।
ਹਾਂਜੀ,
ਹੂੰ।
ਮੰਨ ਲਓ ਤੁਸੀਂ ਵੇਖ ਹੀ ਲੈਣਾ ਦੁੱਧ ਕਿਹੜੇ ਕਿਹੜੀਆਂ ਹੰਸ ਖਲੋਤੇ ਆ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਤਗੜੇ ਤਗੜੇ ਕੱਦ ਕਾਠ ਵਾਲੀਆਂ ਹਾਥੀ ਆ ਤੇ
ਇਹ ਮੰਨ ਲਾ ਵੀ ਜਿਹਦੇ ਘਰ ਜਾ ਕੇ ਖਲੋ ਗਈਆਂ, ਰੌਣਕ ਲਾ ਦੇਣੀਆਂ ਨਾ।
ਹੁਣ
ਰੌਣਕਾਂ ਬੰਨ ਦੇਣੀਆਂ। ਲਓ ਬਾਈ
ਹਾਂਜੀ ਹਾਂਜੀ,
ਸ਼ਿੰਗਾਰ ਆ ਤੇ
1,80,000 ਦੀ ਜੇ, ਤੇ ਬਾਕੀ ਦੁੱਧ ਬਾਈ ਕਹਿੰਦਾ ਕਿ 20 ਲੀਟਰ ਭਰ ਦੂਗੀ। ਤੇ ਆਜੋ ਬਾਈ, ਆ ਵੀ ਕਰੋ ਚੈੱਕ। ਇਹ ਬਾਈ ਦੱਸਿਓ ਕਿਵੇਂ ਆ?
ਇਹਦੇ ਥੱਲੇ ਜੱਗੇ ਵੀ 13 ਕਿਲੋ ਦੁੱਧ ਆ, ਤੇ ਇਹ ਹਫਤੇ ਦੀ ਸੂਈ, ਮਗਰ ਇਹਦੇ ਕੱਟਾ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਨੂੰ ਖੋਲੋ ਬਾਈ।
ਲਓ ਵੀਰ ਜੀ, ਇਹ ਦੂਜਾ ਸੂਆ ਜੱਗੇ ਵੀ ਸੂਈ ਹੈ।
ਕਿੰਨਵਾਂ ਸੂਆ ਸੂਈ ਏ? ਠੀਕ ਹੈ, ਠੀਕ ਹੈ। ਤੇ ਲਓ ਬਾਈ, ਨਾੜਾਂ ਨੂੜਾਂ ਐ ਵੀ ਜੇ ਇਹਦੇ ਵੀ ਜਾਲ ਹੀ ਵਿਛਿਆ ਪਿਆ ਜੇ ਚੱਡੇ ਦੇ।
ਹਾਂ ਹਾਂ,
ਤੇ ਕਰੋ ਚੈੱਕ, ਕੱਦ ਕਾਠ ਇਹਦਾ ਵੀ ਬਹੁਤ ਹੀ ਆ ਗਿਆ ਚੰਗਾ। ਇਹਨੇ ਵੀ ਸੂਲ ਤੱਕ ਹੀ ਚੱਡਾ ਲਾਇਆ ਪਿਆ ਜੇ। ਇਹ ਕਿੰਨਾ ਭਰੂਗੀ ਦੁੱਧ?
ਜੱਗੇ ਵੀਰ ਇਹਨੇ 15 ਪਲੱਸ ਹੀ ਚੱਲਣਾ ਜੇ, ਮੈਲਾ ਮੂਲਾ ਮਾਰਨਾ ਮੱਝ ਨੇ।
ਅੱਛਾ ਜੀ,
ਹਾਂਜੀ ਹਾਂਜੀ, ਬੱਚਾ ਬੋਲ ਕੇ ਤਾਜ਼ਾ, 7-8 ਦਿਨ ਸਾਰੀ ਸੂਈ ਆ ਤੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਬਾਈ ਜੀ, ਇਹ ਵੀ 15 ਪਲੱਸ ਜਿਹੜਾ ਦੁੱਧ ਭਰੂਗੀ। ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਆ ਗਿਆ ਤੇ ਹੈ ਇਹ ਵੀ ਜੈਡ ਬਲੈਕ ਜੇ। ਤੇ ਇਹਦੇ ਪਿੱਛੇ ਜਵਾਕ ਕੀ ਜੇ?
ਕੱਟਾ ਜੱਗੇ ਵੀਰ ਤੇ ਮਗਰ।
ਕੱਟਾ।
ਲਓ ਬਾਈ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ। ਦਿਖਾਓ ਵੀ ਲੱਗੇ ਐਨ ਫੁੱਟ ਫੁੱਟ ਬਾਈ ਅੱਗੇ ਨੂੰ ਤਾਂ ਉਨੀ ਪਿੱਛੇ ਨੂੰ ਬਣੀ ਆ।
ਹਾਂਜੀ ਹਾਂਜੀ,
ਤੇ ਨਾਲਾਂ ਨੂਲਾਂ ਜਿਹੜੀਆਂ ਚੱਡੇ ਦੇ ਲਾਗੇ ਤੋਂ ਦਿਖਾਉਂਦੇ ਆਪਾਂ।
ਕਰਿਓ ਪਰਾਂ ਨੂੰ।
ਲਓ ਬਾਈ ਜੀ, ਕਰੋ ਚੈੱਕ ਤੁਸੀਂ ਹਵਾਨੇ ਤੇ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਡ ਗੈਪ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ। ਤੇ ਕਰੋ ਜੀ ਚੈੱਕ, ਆਪ ਦਿਖਾਉਂਦੀ ਕਰਮ ਵਾਲੀ ਚੁੱਕ ਚੁੱਕ ਕੇ ਲੱਗਦਾ।
ਹਾਂਜੀ ਹਾਂਜੀ, ਆਪ ਹੀ ਦਿਖਾਉਂਦੀ ਹੈ ਵੀਰ, ਆਪ ਹੀ ਦਿਖਾਉਂਦੀ ਆ।
ਸਹੀ ਗੱਲ ਏ।
ਚਮੜੀਆਂ ਵੇਖੋ ਮੇਰੀਆਂ ਮੱਝਾਂ ਦੀਆਂ, ਪਤਲੀਆਂ ਕਾਗਜ਼ ਵਰਗੀਆਂ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਤਲੇ ਚੰਮ ਵਾਲੀਆਂ।
ਹਾਂਜੀ ਹਾਂਜੀ। ਇਹ ਨਾ ਜੱਗੇ ਵੀਰ, ਲੋਕੀ ਵੀਰ ਭਰਾ ਇਹ ਨਾ ਆਖਣ ਵੀ ਹੁਣ ਇਹਨੇ ਪੈਸੇ ਮੰਗੇ, ਆਪਾਂ ਚੀਜ਼ ਦਾ ਮੁੱਲ ਹੀ ਜੱਗੇ ਵੀਰ ਮੰਗਣ ਡਏ ਆ।
ਹੂੰ ਹੂੰ
ਨਹੀਂ, ਇਹ ਤਾਂ ਗੱਲ ਹੈਗੀ ਚੀਜ਼ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੈਂ, ਜੇ ਆਪਣੀ ਜੇ 50 ਦੀ ਚੀਜ਼ ਹੋਊ, ਆਪਾਂ 50 ਹੀ ਮੰਗਾਂਗੇ, ਜੇ ਆਪਣੀ 10 ਲੱਖ ਦੀ 10 ਲੱਖ ਹੀ ਮੰਗਾਂਗੇ।
ਹਾਂਜੀ ਹਾਂਜੀ,
ਹੂੰ
ਆਹ ਗੱਲ ਹੈ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਛੋਟਾ ਜਿਹਾ ਜੱਗੇ ਵੀਰ, ਇਹ ਡੇਢ ਦੀ ਦੇ ਦਈਏ।
ਹਾਂਜੀ, ਕਰੀਏ ਮਾਨਤਾਨ?
ਕਰਾ ਲਓ ਜਿੰਨਾ ਕਰਨਾ।
ਨਹੀਂ, ਦੱਸੋ।
ਇੱਕ ਪੰਜੀ ਦੇ ਦਈਏ।
ਹੋਰ ਕਰ ਦਈਏ?
ਕਿੰਨੇ ਦਾ? ਪੰਜ ਉਡਾ ਦੇਣਾ।
ਅੰਦਰ ਕਰ ਦਈਏ 20 ਤੋਂ
ਕਿੰਨਾ ਕਰਾ ਲਓ ਜੋ ਕਰਾਉਣਾ।
ਪੰਜ ਹੋਰ ਛੱਡ ਦਈਏ।
ਇੱਕ 15 ਜੱਸ ਨੂੰ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 15 ਪਲੱਸ ਜਿਹੜਾ ਦੁੱਧ ਭਰੂਗੀ ਤੇ 1,15,000 ਦੀ।
ਆ ਟਾਈਮ ਜੱਗੇ ਵੀਰ ਮੇਰੇ ਕੋਲ, ਮੇਰੀ ਗੱਲ ਸੁਣੋ, ਜਿੰਨੇ ਰੁਪਈਏ ਖਰਚਣੇ ਦੋ ਦੋ ਡੰਗ ਮੇਰੇ ਘਰੋਂ ਚੋਣ, ਠੀਕ ਹੈ ਨਾ ਵੀਰ?
ਠੀਕ ਹੈ, ਠੀਕ ਹੈ। ਨਹੀਂ, ਬਹੁਤ ਹੀ ਚੰਗੀ ਗੱਲ, ਬਹੁਤ ਹੀ ਜ਼ਿਆਦਾ ਚੰਗੀ ਗੱਲ ਆ।
ਹਾਂ, ਮੇਰੇ ਘਰੋਂ ਚੋਣ ਇੱਥੇ। ਹਾਂ, ਜੇ ਤਾਂ ਕੋਈ ਦੁੱਧ ਦਿੰਦੀ ਆ ਤੇ ਲੈ ਜਾ, ਨਹੀਂ ਦਿੰਦੀ ਮੇਰੇ ਘਰੇ ਬੱਝੇ ਰਹਿਣ,
ਤੇ
ਹੂੰ
ਆਪਣੀ ਸਾਈ ਵਾਪਸ ਲੈ ਲੈਣ।
ਠੀਕ ਹੈ, ਠੀਕ ਹੈ। ਨਹੀਂ, ਬਹੁਤ ਹੀ ਜ਼ਿਆਦਾ ਚੰਗੀ ਗੱਲ ਆ ਬਾਈ ਵੀ ਜਿਹੜੇ ਵੀਰ ਭਰਾ ਨੇ ਆਉਣਾ ਵਾ ਦੂਰੋਂ ਨੇੜਿਓਂ ਤਾਂ ਆਪਣੀ ਇੱਥੇ ਆ ਕੇ ਨਾ ਤਸੱਲੀ ਕਰ ਲੈਣਾ।
ਹਾਂ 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 ਹਾਂ, ਤਸੱਲੀ ਕਰੇ।
ਠੀਕ ਹੈ, ਠੀਕ। ਤੇ ਬਾਈ ਆਹ ਝੋਟੀ ਬਾਰੇ ਦੱਸਿਓ ਹੁਣ।
ਇਹ ਜੱਗੇ ਵੀ ਦੂਜਾ ਸੂਆ ਸੂਣਾ ਇਹਨੇ ਵੀ, ਇਹ ਵੀ ਅਜੇ ਹਫਤੇ ਦੀ ਕੱਚੀ ਆ, ਇਹਦੇ ਸ਼ਹਿਦ ਹੀ ਆਉਣ ਡਿਆ ਮਾੜਾ ਮਾੜਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਤੇ ਇਹਨੇ ਕਿੰਨਾ ਕੁ ਰਿਕਾਰਡ ਹੈ ਪਹਿਲਾਂ ਦਾ?
ਹਾਂਜੀ ਹਾਂਜੀ। ਇਹਨੇ ਪਹਿਲੇ ਸੂਏ ਦੁੱਧ ਭਰਿਆ 14 ਤੋਂ 15 ਕਿਲੋ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ, ਸਾਰੀਆਂ ਝੋਟੀਆਂ ਜਿਹੜੀਆਂ ਚੜ੍ਹਦੀਆਂ ਤੇ ਚੜ੍ਹਦੀਆਂ ਵਾ। ਇਹਦੇ ਚੰਮ ਤੇ ਜਿਹੜਾ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਹਾਂਜੀ ਹਾਂਜੀ।
ਹੂੰ। ਚੰਗੀ ਆ।
ਕਿੰਨਾ ਟਾਈਮ ਖੜਦੀ ਹੈ ਜੇ ਬਾਈ?
ਇਹਨੇ ਹਫਤਾ ਲੈ ਜਾਣਾ ਜੱਗੇ ਵੀ।
ਠੀਕ ਹੈ, ਠੀਕ ਹੈ। ਲਓ ਜੀ, ਹਫਤਾ ਇਹ ਵੀ ਲੈ ਜੂਗੀ ਤੇ ਚੱਡੇ ਦੇ ਡੱਬ ਡੁੱਬੇ ਤੇ ਵੀ ਆ ਗਏ ਆ।
ਡੱਬ ਵੀ
ਤੇ ਇਹਨੇ ਕਿੰਨਾ ਭਰਿਆ ਦੁੱਧ?
ਦੁੱਧ ਇਹਨੇ ਜੱਗੇ ਵੀ ਪਹਿਲੇ ਸੂਏ 14-15 ਕਿਲੋ ਭਰਿਆ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 14-15 ਲੀਟਰ ਜਿਹੜਾ ਇਹਨੇ ਵੀ ਪਹਿਲਾਂ ਤਾਂ ਹੀ ਭਰਿਆ ਵਾ।
ਪੂਰੀਆਂ ਵੱਡੀਆਂ ਮੱਝਾਂ ਆ।
ਤੇ ਹਵਾਨੇ ਤੇ ਦੋਵਾਂ ਪਾਸੇ ਜਿਹੜੇ ਡੱਬ ਆ ਗਏ ਆ ਤੇ ਬਾਕੀ ਕੋਈ ਸਰੀਰ ਤੇ ਡੱਬ ਨਹੀਂ ਆ, ਬਾਕੀ ਸਾਰੀ ਜੈਡ ਬਲੈਕ ਆ।
ਹਾਂਜੀ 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 ਹਾਂਜੀ।
ਤੇ ਚੱਡੇ ਤੇ ਜਿਹੜਾ ਜ਼ਰੂਰ ਡੱਬ ਆ ਗਏ ਆ।
ਟੋਪ ਲੱਥਾ ਇੱਕ।
ਤੇ ਬਾਕੀ ਹਵਾਨੇ ਤੇ ਜਿਹੜਾ ਅੱਖਾਂ ਵਾਲਾ ਚੱਡਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਦਿਖਾਉਂਦੇ ਲਾਗੇ ਤੋਂ ਆਪਾਂ।
ਵਾਹਿਗੁਰੂ।
ਲਓ ਬਾਈ ਜੀ, ਬਿੰਦੀਆਂ ਵਾਲਾ ਚੱਡਾ ਆ ਗਿਆ ਜੇ ਤੇ ਦਿਖਾਓ ਜੀ ਲਾਗੇ ਤੋਂ ਜਰਾ।
ਚੱਲ ਕਰ ਮਾਰੀਏ।
ਅਜੇ ਜੱਗੇ ਵੀਰ ਇਹ ਨਾ ਇੰਨੀ ਇੰਨੀ ਫੁੱਟ ਫੁੱਟ ਇਹ ਵੀ ਬਾਹਰ ਹੋਣੀ ਆ।
ਅੱਛਾ ਜੀ,
ਇਹ ਆਈਆਂ ਮੱਝਾਂ ਸਾਰੀਆਂ ਸਫ਼ਰ ਚੋਂ, ਤੁਹਾਨੂੰ ਪਤਾ ਆਣ ਕੇ ਘਟ ਜਾਂਦੀਆਂ, ਇਹ
ਅੱਛਾ ਜੀ,
ਹੂੰ
ਦਿਹਾੜੀ ਜੀਵ ਨਹੀਂ ਲਾਉਂਦੀਆਂ, ਪੱਠੇ ਵੀ ਨਹੀਂ ਖਾਂਦੀਆਂ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਇੱਕ ਗੱਲ ਯਾਦ ਕਰੂਗਾ ਵੀ ਮੱਝਾਂ ਕਿੰਨੇ ਹਰਪਾਲ ਚੁੰਡੇ ਵਾਲੇ ਨੇ ਘਲਾਈਆਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਦਾ ਭਾਜੀ ਮੁੱਲ ਫਿਰ?
ਹਾਂ, ਇਹਦਾ ਮੁਕਤ ਵਾਲੀ ਜੱਗੇ ਵੀਰ ਇੱਕ 15 ਦੇ ਦਈਏ।
ਅੱਛਾ ਜੀ, ਹੋਰ ਕਰੀਏ?
ਕਰਾ ਲਓ।
ਕਰਾ ਜਿੰਨਾ ਕਰਾਉਣਾ।
ਦੱਸੋ ਵੀ।
1 5।
ਪੂਰੇ ਲੱਖ ਦੀ ਦਵਾਂਗੇ।
ਲਓ ਜੀ, ਆਫਰਾਂ ਹੀ ਹੋ ਗਈਆਂ।
ਕਰਦੇ ਅੰਦਰ ਅੰਦਰ ਕਰਦੇ।
5000 ਛੋੜ ਕਰਤੀ ਪੂਰੇ ਲੱਖ ਦੀ। ਨਹੀਂ, ਅੰਦਰ ਨਹੀਂ ਵੀਰ ਜੀ ਹੋਣੀ, ਮਾੜਾ ਥੋੜਾ ਬਹੁਤਾ ਮਾਣ ਕੋਈ ਵੀਰ ਭਰਾ ਫੋਨ ਲਾ
ਹਾਂ
1000 ਕਰ ਦਈਏ।
ਹਜ਼ਾਰ ਕਰ ਦਈਏ। ਚਲੋ ਤੁਹਾਡੀ ਮਾਂ ਦੀ ਹਜ਼ਾਰ ਕਰ ਦਾਂਗੇ।
ਹਾਂ ਹਾਂ।
ਠੀਕ ਹੈ। ਲਓ ਬਾਈ ਜੀ, 1000 ਰੁਪਈਆ ਬਾਈ ਨੇ ਹੋਰ ਅੰਦਰ ਕਰਤੀ ਆ।
ਹਾਂ, 99,000 ਰੁਪਏ ਦੇ ਹੋ ਗਈ ਜੇ। ਪਰ ਝੋਟੀਆਂ ਸਾਰੀਆਂ ਕੋਈ ਵੀਰ ਭਰਾ ਇੱਥੇ ਮੇਰੇ ਕੋ ਆਵੇ,
ਹੂੰ ਹੂੰ
ਹਾਂਜੀ ਹਾਂਜੀ।
ਰਾਤ ਰਵੇ, ਚੋਵੇ, ਪਾਸ ਗੱਬਣਾ ਕਰਕੇ ਖੜੇ।
ਅੱਛਾ ਜੀ,
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਈ ਵੱਲੋਂ ਖੁੱਲੀ ਛੋਟ ਜੇ ਤੇ ਜਿੰਨੇ ਰਕਮ ਲਾਉਣੀ ਆ ਬਾਈ ਹਨਾ।
ਹਾਂ ਹਾਂ, ਜਿਹਨੇ ਰਕਮ ਲਾਉਣੀ ਵੀਰ ਭਲਾ ਹੈਗਾ ਜੱਗੇ ਵੀਰ, ਅਸੀਂ ਵੀ ਜਾ ਕੇ ਏਡੀ ਦੂਰ ਗਏ, ਰਾਤਾਂ ਝਾਕੀਆਂ ਰਕਮ ਲਾ ਕੇ ਲਿਆਂਦੀ ਆ।
ਤੇ ਹਾਂਜੀ ਹਾਂਜੀ, ਰਕਮ ਲਾਈ ਆ ਆਪਣੇ।
ਅਸੀਂ ਇਹ ਨਹੀਂ ਆਂਦੇ ਵੀ ਅਸੀਂ ਕਿਸੇ ਨੂੰ ਡੰਗਰ ਮਾੜਾ ਦਈਏ, ਕੋਈ
ਹੂੰ
ਹਾਂਜੀ ਹਾਂਜੀ,
ਵਪਾਰੀ ਵੀ ਨਹੀਂ ਆਂਦਾ ਵੀ ਸਾਨੂੰ ਲਾਮਾ ਆਵੇ ਤੇ ਆਂਦਾ।
ਬਿਲਕੁਲ ਬਿਲਕੁਲ। ਨਹੀਂ, ਕੋਈ ਨਹੀਂ ਆਂਦਾ ਜੀ, ਕੋਈ ਨਹੀਂ ਆਂਦਾ।
ਹਾਂ, ਹੁਣ ਮੰਨ ਲਓ ਵੀ ਅਸੀਂ ਸਵੇਰ ਦੇ ਮੰਨ ਲਓ ਵੀ ਦੋ ਬੰਦੇ ਅਸੀਂ ਪੰਜਾਂ ਮੱਝਾਂ ਦੇ ਸਾਹਮਣੇ ਡਏ ਆ।
ਅੱਛਾ ਜੀ,
ਹੂੰ
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਤਗੜੇ ਤਗੜੇ ਕੱਦ ਕਾਠ ਵਾਲੀਆਂ ਝੋਟੀਆਂ ਵਾ ਤੇ ਹੈ ਵੀ ਸਾਰੀਆਂ ਗੰਗਾ ਨਗਰ ਦੀਆਂ। ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂਗਾ ਤੇ ਦੁੱਧ ਦੇ ਡਰਾਮੇ ਆ, ਦੁੱਧ ਦੇ ਡੱਕੇ ਲਈ ਜਾਣੇ ਇਹਨਾਂ ਨੇ।
ਡਰਾਮੇ ਡਰਾਮੇ ਦੇ
ਹੂੰ।
ਜਿਹੜੇ ਵੀਰ ਭਰਾ ਨੇ ਸ਼ੌਂਕ ਨਾਲ ਰੱਖਣੀਆਂ ਜਾਂ ਦੋ ਜਾਂ ਇੱਕ, ਉਹਨੂੰ ਇੱਕ ਹੀ ਬਹੁਤ ਆ।
ਫੜ
ਤੇ ਇੱਧਰ ਕਰੋ ਚੈੱਕ ਤੁਸੀਂ, ਐਨ ਪੰਡਾਂ ਪਈਆਂ ਕਰਮ ਵਾਲੀ ਨੇ।
ਬਹੁਤ ਚੰਗੀ।
ਤੇ ਬਾਕੀ ਬਾਈ
ਜਿਹਨੇ ਸ਼ੌਂਕ ਨਾਲ ਲੈਣੀ ਆ ਨਾ ਜੱਗੇ ਵੀਰ, ਸ਼ੌਂਕ ਨਾਲ ਇਹਦਾ ਸ਼ੌਂਕ ਨਾਲ ਹੀ ਦੁੱਧ ਕੱਢਣਾ, ਬਰੀਡ ਨਾਲ ਹੀ ਦੁੱਧ ਕੱਢਣਾ।
ਹਾਂਜੀ ਹਾਂਜੀ, ਬਰੀਡ ਨੇ, ਬਰੀਡ ਨੇ।
ਹੁਣ ਮੱਝਾਂ ਆਪਾਂ ਮੰਨ ਲਓ ਵੀ ਪਿਛਲੇ ਵੀਡੀਓ ਪਾਈ ਕੋਈ ਇੱਕ 25 ਦੀ, ਇੱਕ 30 ਦੀ, ਪਰ ਇਹਨਾਂ ਦੇ ਮੁਕਾਬਲੇ ਨਹੀਂ ਉਹ ਮੱਝਾਂ ਹਨਾ, ਇਹ ਧੰਤ ਮੱਝਾਂ ਖਲੋਤੀਆਂ ਆ।
ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ ਹਾਂਜੀ।
ਲੋ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।